ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ Punjab Police constable ਦੋ ਹਜ਼ਾਰ ਚੌਵੀ ਦੇ ਬੱਚਿਆਂ ਲਈ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ, ਜਿਸ ਦਾ ਕਿ ਬੱਚੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਸਰ ਮੈਡੀਕਲ ਕਦੋਂ ਹੋਊਗਾ ਤੇ ਜੋ ਹੈ ਡਿਸਟ੍ਰਿਕਟ ਅਲਾਟਮੈਂਟ ਜਾਂ ਬਟਾਲੀਅਨ ਚੋਂ ਕਦੋਂ ਕਾਲਸ ਆਉਣਗੀਆਂ। ਤੇ ਹੁਣ ਉਹਨਾਂ ਦਾ ਜਿਹੜਾ ਇੰਤਜ਼ਾਰ ਹੀ ਖਤਮ ਹੋ ਚੁੱਕਿਆ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹ ਨੋਟਸ ਦੇਖ ਰਹੇ ਹੋ ਤੇ ਤੁਸੀਂ ਆਹ ਇਸ ਤਰੀ ਇੱਧਰ ਲਿਸਟ ਦੇਖ ਰਹੇ ਹੋ, ਬੱਚਿਆਂ ਨੂੰ ਜਿਹੜੇ ਡਿਸਟ੍ਰਿਕਟ ਕੈਡਰ 'ਚ ਬੱਚੇ ਜਿਹੜੇ ਭਰਤੀ ਹੋਏ ਸੀ, ਡਿਸਟ੍ਰਿਕਟ ਕੈਡਰ 'ਚ ਜਿਨ੍ਹਾਂ ਦਾ ਨਾਮ ਆਇਆ ਸੀਗਾ, ਉਹਨਾਂ ਬੱਚਿਆਂ ਨੂੰ ਡਿਸਟ੍ਰਿਕਟ ਦੀ ਜਿਹੜੀ ਲਿਸਟ ਹੈ ਆ ਚੁੱਕੀ ਹੈ। ਤੁਸੀਂ ਅਗਰ ਡਿਸਟ੍ਰਿਕਟ ਦੀ ਇਸ ਡਿਸਟ੍ਰਿਕਟ ਅਲੋਟਮੈਂਟ ਦੀ ਲਿਸਟ ਦੇਖਣਾ ਚਾਹੁੰਦੇ ਹੋ ਕਿ ਤੁਹਾਡਾ ਨਾਮ ਹੈ ਜਾਂ ਨਹੀਂ, ਤਾਂ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ ਤੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾਂ ਤੁਸੀਂ ਆਪਣਾ ਚੈਨਲ ਨੂੰ ਸਰਚ ਕਰ ਲਿਓ JOB POINT Punjab. ਤੇ ਹੁਣ ਜਿਹੜੀ ਆਪਣੀ ਨੈਕਸਟ ਪ੍ਰੋਸੈਸ ਹੈ, ਤੇ ਤੁਸੀਂ ਬਾਕੀ ਉੱਥੋਂ ਆਪਣਾ ਨਾਮ ਚੈੱਕ ਕਰ ਲਓ। ਜਿਹੜੀ ਨੈਕਸਟ ਪ੍ਰੋਸੈਸ ਹੁਣ ਡਿਸਟ੍ਰਿਕਟ ਅਲੋਟਮੈਂਟ ਦੀ ਜਿਹੜੀ ਲਿਸਟ ਵੀ ਆ ਗਈ, ਹੁਣ ਬਟਾਲੀਅਨ ਜਿਹੜੇ ਆਰਮਡ ਕੈਡਰ ਦੇ ਬੱਚੇ ਉਹਨਾਂ ਦਾ ਕੀ ਹੋਊਗਾ, ਉਹਨਾਂ ਨੂੰ ਕਦੋਂ ਕਾਲਸ ਆਉਣਗੀਆਂ, ਜਾਂ Punjab Police ਦਾ ਤੁਹਾਨੂੰ ਇੱਕ WhatsApp group ਬਾਰੇ ਜਾਣਕਾਰੀ ਦੇਣਾ ਚਾਹੁੰਦਾ ਮੈਂ, ਜਿੱਥੇ ਤੁਹਾਨੂੰ Punjab Police ਐਡ ਕਰੂਗੀ। ਪਹਿਲਾਂ ਆਪਾਂ ਜਿਹੜਾ ਹੈਗਾ ਨੋਟਸ ਦੇਖ ਲਈਏ। ਇਹ Punjab Police ਦੀ ਸਾਈਟ 'ਤੇ ਅਫੀਸ਼ੀਅਲ ਨੋਟਸ ਆਇਆ ਤੇ ਤੁਸੀਂ ਆਪਣਾ ਦੇਖ ਸਕਦੇ ਹੋ ਕਿ ਕੀ ਕੀ ਕੰਡੀਸ਼ਨਸ ਹੋਊਗੀਆਂ, ਡਾਕੂਮੈਂਟ ਸਕਰੂਟਨੀ ਹੋਊਗੀ, ਮੈਡੀਕਲ ਹੋਊਗਾ, ਐਗਜ਼ਾਮੀਨੇਸ਼ਨ, ਠੀਕ ਹੈ, ਫਿਰ ਕਰੈਕਟਰ ਜਿਹੜਾ ਹੈਗਾ ਚੈੱਕ ਹੋਊਗਾ, ਮਤਲਬ ਕਿ ਉੱਥੇ ਜਿਹੜੇ ਤੁਹਾਡੇ ਲੋਕਲ ਪੁਲਿਸ ਥਾਣੇ ਨੇ, ਤੁਹਾਡੇ ਜਿਹੜੇ ਤੁਹਾਡੇ ਪਿੰਡ ਨੂੰ ਜਾਂ ਸ਼ਹਿਰ ਨੂੰ ਥਾਣਾ ਲੱਗਦਾ, ਉੱਥੇ ਤੁਹਾਡੀ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੋਊਗੀ, ਪੁਲਿਸ ਵਾਲੇ ਤੁਹਾਡੇ ਘਰ ਆਉਣਗੇ ਜਾਂ ਤੁਹਾਡੇ ਪਿੰਡ 'ਚੋਂ ਤੁਹਾਡੀ ਕਰੈਕਟਰ ਬਾਰੇ ਜਾਣ ਪਛਾਣ ਕਰਨਗੇ, ਠੀਕ ਹੈ। ਉਹ ਤੁਹਾਨੂੰ ਚਲੋ ਨੈਕਸਟ ਦੀ ਆਪਾਂ ਪ੍ਰੋਸੈਸ ਜਦੋਂ ਵੀ ਨੈਕਸਟ ਪ੍ਰੋਸੈਸ ਸਟਾਰਟ ਹੋਊਗੀ, ਆਪਾਂ ਤੁਹਾਨੂੰ ਉਸ ਤਰੀਕੇ ਨਾਲ ਦੱਸਦੇ ਜਾਵਾਂਗੇ। ਅਤੇ ਫਿਲਹਾਲ ਹੁਣ ਦੀ ਘੜੀ ਤੁਹਾਡੇ ਡਿਸਟ੍ਰਿਕਟ ਜਿਹੜੇ ਅਲੋਟ ਕਰ ਦਿੱਤੇ ਗਏ ਨੇ ਸਟੂਡੈਂਟਸ ਨੂੰ। ਤੁਸੀਂ ਆਪਣੀ ਜਿਹੜੀ ਨੇਮ ਜਿਹੜੇ ਉਹ 'ਚ ਲਿਸਟ ਚੈੱਕ ਕਰ ਸਕਦੇ ਹੋ ਕਿ ਤੁਹਾਨੂੰ ਕਿਹੜਾ ਡਿਸਟ੍ਰਿਕਟ ਮਿਲਿਆ ਜਾਂ ਤੁਹਾਨੂੰ ਕਿਹੜਾ ਕਿਹੜੇ ਥਾਣੇ 'ਚ ਤੁਸੀਂ ਤੁਹਾਨੂੰ ਜਿਹੜੀ ਡਿਊਟੀ ਮਿਲਣੀ ਆ, ਠੀਕ ਹੈ। ਅਤੇ ਬਾਕੀ ਗੱਲ ਰਹੀ ਆਰਮਡ ਕੈਡਰ ਵਾਲਿਆਂ ਦੀ, ਆਰਮਡ ਵਾਲਿਆਂ ਲਈ ਹਾਲੇ ਫਿਲਹਾਲ ਤਾਂ ਕੋਈ ਜਾਣਕਾਰੀ ਨਹੀਂ ਹੈਗੀ, ਪਰ ਆਰਮਡ ਵਾਲਿਆਂ ਨੂੰ ਵੀ ਬਸ ਜਿਹੜਾ ਹੈਗਾ ਜਲਦੀ ਤੋਂ ਜਲਦੀ ਹੁਣ, ਕਿਉਂਕਿ ਪ੍ਰੋਸੈਸ ਸਟਾਰਟ ਹੋ ਚੁੱਕਿਆ ਆਰਮਡ ਵਾਲਿਆਂ ਨੂੰ, ਕਿਉਂਕਿ ਜਿਹੜੀ ਭਰਤੀ ਸੀ ਇਹ ਬਹੁਤ ਲੇਟ ਹੋ ਗਈ ਪਹਿਲੀ, ਕਿਉਂ ਰਿਜ਼ਲਟ ਵੀ ਰਿਵਾਈਜ਼ ਹੋਇਆ ਅੱਠ ਅਗਸਤ ਨੂੰ ਜਿਹੜਾ ਹੈਗਾ ਦੁਬਾਰਾ ਰਿਜ਼ਲਟ ਕੱਢਿਆ, ਜਿਸ ਕਰਕੇ ਬਹੁਤ ਪਹਿਲਾਂ ਲੇਟ ਕੰਮ ਹੋ ਚੁੱਕਿਆ। ਅਤੇ ਹੁਣ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਵੀ ਮੈਂਟਲੀ ਪ੍ਰੈਸ਼ਰ ਹੋ ਰਿਹਾ। ਹੁਣ ਬਸ ਜਿਹੜਾ ਤੁਹਾਡਾ ਇੰਤਜ਼ਾਰ ਸੀ ਇਹ ਖਤਮ ਹੋ ਚੁੱਕਿਆ ਅਤੇ ਜਿਹੜੇ ਕਾਂਸਟੇਬਲ ਦੀ ਆਰ ਡਿਸਟ੍ਰਿਕਟ ਦੀ ਡਿਸ ਜਿਹੜੀ ਲਿਸਟ ਅਪਡੇਟ ਕਰ ਦਿੱਤੀ ਹੈ ਇਹਨੇ Punjab Police ਦੀ ਸਾਈਟ ਨੇ, ਅਤੇ ਆਰਮਡ ਵਾਲਿਆਂ ਨੂੰ ਬਸ ਜਲਦ ਤੋਂ ਜਲਦ ਜਿਹੜੀਆਂ ਕਾਲ ਸਟਾਰਟ ਹੋਣ ਵਾਲੀਆਂ ਨੇ ਅਤੇ ਉੱਥੇ ਤੁਹਾਡੇ ਬਟਾਲੀਅਨ 'ਚ ਜਾ ਕੇ ਜਿਹੜਾ ਹੈਗਾ ਮੈਡੀਕਲ ਹੋਊਗਾ। ਹੁਣ ਨੈਕਸਟ ਪ੍ਰੋਸੈਸ ਕੀ ਹੈ? ਹੁਣ ਤੁਹਾਨੂੰ ਇਹਨਾਂ ਨੂੰ ਡਿਸਟ੍ਰਿਕਟ ਵਾਲਿਆਂ ਨੂੰ ਡਿਸਟ੍ਰਿਕਟ ਮਿਲ ਚੁੱਕੇ ਨੇ। ਅਤੇ ਹੁਣ ਤੁਸੀਂ ਆਹ ਦੇਖੋ, ਮੈਂ ਕੁਛ ਜਿਵੇਂ ਨਾਮ ਪਹਿਲੀ ਆਪਣੀ ਲਿਸਟ ਦਾ ਮੈਂ ਸਕਰੀਨਸ਼ੋਟ ਲਾਇਆ ਸੀਗਾ ਕਿ ਆਹ ਜਿਵੇਂ ਵਿਸ਼ਾਲ ਹੈਗਾ, ਠੀਕ ਹੈ, ਕੈਂਡੀਡੇਟ ਨੇ ਮੇਲ ਅਤੇ ਜਨਰਲ, ਠੀਕ ਹੈ, ਅਤੇ ਜਨਰਲ ਕੈਟਾਗਰੀ 'ਚ ਆਇਆ, ਅਤੇ ਇਹਨੂੰ ਕਿੱਥੇ ਮਿਲਿਆ ਹੈਗਾ? ਇਹਨੂੰ ਡਿਸਟ੍ਰਿਕਟ ਇਹਦਾ declaration of home district Ludhiana ਅਤੇ C P district allocated C P Jalandhar, ਠੀਕ ਹੈ। ਤੁਸੀਂ ਇਸ ਤਰੀਕੇ ਨਾਲ ਜਿਹੜੀ ਆਪਣੇ ਨਾਮ ਲਿਸਟ ਦੇਖ ਸਕਦੇ ਹੋ। ਅਤੇ ਬਾਕੀ ਗੱਲ ਰਹੀ ਆਰਮਰ ਆਰਮਡ ਵਾਲਿਆਂ ਦੀ, ਆਰਮਡ ਵਾਲਿਆਂ ਨੂੰ ਜਲਦੀ ਹੀ ਜਿਹੜੀ ਹੈ ਇਨਫੋਰਮੇਸ਼ਨ ਦਿੱਤੀ ਜਾਊਗੀ। ਅਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੇ Punjab Police ਦਾ ਇੱਕ ਅਫੀਸ਼ੀਅਲ WhatsApp group ਹੋਊਗਾ, ਤੁਹਾਨੂੰ ਕਾਲਸ ਆਉਣਗੀਆਂ ਪਹਿਲਾਂ ਸਭ ਤੋਂ ਪਹਿਲਾਂ। ਹੁਣ ਤੁਹਾਨੂੰ ਡਿਸਟ੍ਰਿਕਟ ਵਾਲਿਆਂ ਨੂੰ ਸਭ ਤੋਂ ਪਹਿਲਾਂ ਕਾਲਸ ਆਉਣਗੀਆਂ, then ਉਹਨਾਂ ਦਾ ਜਿਹੜਾ ਮੈਡੀਕਲ ਚੈੱਕਅਪ ਬਾਰੇ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ ਉਸ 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 ਕਾਲ ਦੇ ਥਰੂ, ਅਤੇ ਤੁਹਾਨੂੰ ਇੱਕ WhatsApp group ਦੇ ਵਿੱਚ ਐਡ ਕਰਿਆ ਜਾਊਗਾ, ਕਿਉਂਕਿ Punjab Police ਦੀ ਜਿਹੜੀ ਸਾਈਟ ਆ ਉੱਥੇ ਕਈ ਵਾਰੀ ਕੁਛ ਅਪਡੇਟ ਹੋਵੇ ਨਾ ਹੋਵੇ ਜਾਂ ਕੁਛ ਲੇਟ ਹੋ ਜੇ, ਇਸ ਕਰਕੇ ਜਿਹੜੀ ਹੈਗੀ ਤੁਹਾਨੂੰ ਜਾਣਕਾਰੀ ਸਾਰੀ WhatsApp group ਦੇ ਤੁਹਾਨੂੰ ਵਿੱਚ ਮਿਲੂਗੀ। ਉਹ ਤੁਹਾਨੂੰ Punjab Police ਆ ਜਿਹੜੀ ਤੁਹਾਨੂੰ ਉਸ WhatsApp group ਦੇ ਵਿੱਚ ਖੁਦ ਬ ਖੁਦ ਐਡ ਕਰ ਲੂਗੀ। ਤੁਹਾਨੂੰ ਬਸ ਤੁਸੀਂ ਆਪਣਾ ਫੋਨ ਜਿਹੜਾ ਇਸ ਵਕਤ ਕੋਲੇ ਰੱਖਣਾ, ਅਤੇ ਆਹ ਤੁਹਾਡੇ ਨਾਲ ਨਾਲ ਮੋਬਾਇਲ ਨੰਬਰ ਵੀ ਲਿਖੇ ਹੋਏ ਨੇ ਕਿ ਤੁਹਾਨੂੰ ਜਿਹੜੇ ਕਿਹੜੇ ਨੰਬਰ 'ਤੇ ਕਾਲ ਆਉਣੀ ਆ, ਠੀਕ ਆ, ਤੁਸੀਂ ਇੱਥੋਂ ਆਪਣਾ ਦੇਖ ਸਕਦੇ ਹੋ। ਬਾਕੀ ਹੁਣ ਗੱਲ ਰਹੀ Punjab Police constable ਦੋ ਹਜ਼ਾਰ ਪੱਚੀ ਦੇ ਬੱਚਿਆਂ ਲਈ, ਉਹਨਾਂ ਲਈ ਇਹ ਜਾਣਕਾਰੀ ਹੈ ਕਿ ਜਿਹੜਾ ਤੁਹਾਡਾ ਮੈਡੀਕਲ ਹੋਣਾ ਫੀ ਹਾਂ ਜਿਹੜਾ ਤੁਹਾਡਾ ਫਿਜ਼ੀਕਲ ਹੋਣਾ, ਸੋਰੀ, ਜਿਹੜਾ ਫਿਜ਼ੀਕਲ ਆ ਤੁਹਾਡਾ ਨਵੰਬਰ ਦੀ ਸਟਾਰਟਿੰਗ 'ਚ ਹੀ ਸਟਾਰਟ ਹੋਊਗਾ। ਇਹ ਨਹੀਂ ਹੈਗਾ ਨਾ ਅਕਤੂਬਰ, ਸਤੰਬਰ, ਜਿਹੜਾ ਅਗਸਤ ਅਗਸਤ 'ਚ ਕੁਛ ਨਹੀਂ ਹੁੰਦਾ। ਤੁਹਾਡੇ ਕੋਲ ਦੋ ਮਹੀਨੇ ਆਰਾਮ ਨਾਲ ਪਏ ਨੇ, ਕਿਉਂਕਿ ਐਸ ਐਸ ਸੀ ਜੀ ਡੀ ਦੇ ਵੀ ਨਾਲ ਨਾਲ ਚੱਲ ਰਹੇ ਨੇ ਨਾ, ਤਾਂ ਕਰਕੇ ਤੁਸੀਂ ਆਰਾਮ ਨਾਲ ਜਿਹੜਾ ਹੈਗਾ ਆਪਣੀ ਤਿਆਰੀ ਕਰੋ। ਅਤੇ ਨਵੰਬਰ 'ਤੇ ਜਿਹੜਾ ਫਸਟ ਵੀਕ ਤੁਹਾਡੇ ਫਿਜ਼ੀਕਲ ਟਰਾਇਲ ਨੇ ਜਿਹੜੇ ਸਟਾਰਟ ਹੋਣੇ ਆ, ਅਤੇ ਤੁਸੀਂ ਆਪਣੀ ਜਿਹੜੀ ਤਿਆਰੀ ਆਰਾਮ ਨਾਲ ਕਰ ਸਕਦੇ ਹੋ। ਬਾਕੀ ਬਸ ਅੱਜ ਦੀ ਜਿਹੜੀ ਇਨਫੋਰਮੇਸ਼ਨ ਇੰਨੀ ਸੀ। ਜੇਕਰ ਤੁਹਾਨੂੰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। Thank you.